ਪੈਰੀਂ ਪੈਣਾ ਮਾਮਾ। ਮਾਮਾ, ਇੱਥੇ ਦੂਆ ਸੀਗਾ, ਮੁੰਡਾ ਸੀਗਾ, ਚੋਰੀ battery ਕਰਨਾ ਨਾਲ ਲੈ ਆਇਆ, ਉਹ ਭੱਜ ਗਿਆ ਮੁੰਡਾ। ਮੁੰਡਾ ਸੀਗਾ, ਨਾਲ ਲੈ ਆਇਆ ਚੋਰੀ ਕਰਨ ਨੂੰ ਮੈਨੂੰ, ਉਹ ਆਪ ਭੱਜ ਗਿਆ, ਮੈਨੂੰ ਫਸਾਤਾ। ਪਤਾ ਨਹੀਂ, ਉਹ ਨਾਲ ਲੈ ਆਇਆ, ਉਹਦੇ ਫਿਲੌਰ ਸੀਗਾ, ਫਿਲੌਰੋਂ ਮੈਨੂੰ ਨਾਲ ਲੈ ਆਇਆ, ਕਹਿੰਦਾ ਵੀ ਆਪਾਂ ਆਹ ਕੰਮ ਕਰਨਾ ਆ ਤੇ ਕਹਿੰਦਾ ਚੋਰੀ ਕਰਨੀ ਆ, ਬੈਟਰੀਆਂ ਸੀਗੀਆਂ ਚੋਰੀ ਦੀਆਂ।
ਹਾਂ।
ਹਾਂਜੀ।
ਤੂੰ ਹੁਣ ਕਿੱਥੇ ਆ?
ਮੈਂ ਇਸ ਟਾਈਮ ਤੇ ਚੱਕਦਾਨੇ ਆ ਜੀ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਪਿੰਡ ਚੱਕਦਾਨਾ ਵਿਖੇ battery ਚੋਰੀ ਕਰਨ ਆਏ ਦੋ ਚੋਰਾਂ ਚੋਂ ਪਿੰਡ ਵਾਸੀਆਂ ਇੱਕ ਚੋਰ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਹੈ। ਜੇ ਸਿਰਫ ਇੰਨੀ ਕੁ ਖਬਰ ਤੁਹਾਡੇ ਤੱਕ ਪਹੁੰਚਾਈਏ ਤਾਂ ਜ਼ਰੂਰ ਮਨ ਵਿੱਚ ਸਵਾਲ ਉੱਠੇਗਾ ਕਿ ਹੋਇਆ ਕੀ ਸੀ। ਤਾਂ ਦੱਸ ਦਿੰਦੇ ਹਾਂ ਜੀ, ਹੁੰਦਾ ਕੀ ਹੈ ਕਿ ਤੜਕਸਾਰ ਪਿੰਡ ਚੱਕਦਾਨਾ ਵਿਖੇ ਪਿੰਡ ਬਖਲੌਰ ਨੂੰ ਜਾਂਦੀ ਲਿੰਕ ਸੜਕ ਤੇ ਪਿੰਡ ਵਾਲਿਆਂ battery ਚੋਰੀ ਕਰਨ ਆਏ ਦੋ ਚੋਰਾਂ ਚੋਂ ਇੱਕ ਚੋਰ ਨੂੰ ਕਾਬੂ ਕਰ ਲਿਆ। ਕੜੀ ਦਰ ਕੜੀ ਸਮਝਾਈਏ ਤਾਂ ਦੋ ਚੋਰ, ਜਿਨ੍ਹਾਂ ਚੋਂ ਫੜੇ ਗਏ ਚੋਰ ਉਹ ਅਤੇ ਉਸ ਦਾ ਸਾਥੀ ਫਿਲੌਰ ਤੋਂ ਮੋਟਰਸਾਈਕਲ PB 37H 8739 ਤੇ ਸਵਾਰ ਹੋ ਕੇ ਸੰਘਣੀ ਧੁੰਦ ਦਾ ਫਾਇਦਾ ਚੱਕਦੇ ਹੋਏ ਪਿੰਡ ਚੱਕਦਾਨਾ ਵਿਖੇ ਦਾਖਲ ਹੁੰਦੇ ਹਨ ਤੇ ਤੜਕਸਾਰ ਹੀ ਕਾਰਾ ਕਰਨ ਦੀ ਤਿਆਰੀ ਕਰਨ ਵਿੱਚ ਲੱਗ ਜਾਂਦੇ ਹਨ ਕਿ ਇੰਨੇ ਨੂੰ ਹੀ ਸੂਏ ਨਜ਼ਦੀਕ ਰਹਿੰਦੇ ਨਜ਼ੀਰ ਪੁੱਤਰ ਪੀਰ ਅਲੀ, ਜੋ ਸਵੇਰ 4 ਵਜੇ ਦੇ ਕਰੀਬ ਗੇੜਾ ਮਾਰਨ ਘਰੋਂ ਬਾਹਰ ਨਿਕਲਦੇ ਹਨ ਤੇ ਨਜ਼ੀਰ ਦੇਖਦੇ ਹਨ ਕਿ ਦੋ ਵਿਅਕਤੀ ਮੋਟਰਸਾਈਕਲ ਖੜਾ ਕਰਕੇ ਕੁਝ ਕਰ ਰਹੇ ਹਨ। ਹਾਲਾਂਕਿ ਇੱਥੇ ਕੁਝ ਪਿੰਡ ਵਾਲਿਆਂ ਦਾ ਮੰਨਣਾ ਹੈ ਕਿ ਚੋਰ ਬੈਟਰੀਆਂ ਚੋਂ ਤੇਜ਼ਾਬ ਕੱਢ ਰਹੇ ਸਨ, ਲੇਕਿਨ ਨਜ਼ੀਰ ਨੂੰ ਦੇਖ ਕੇ ਬੈਟਰੀਆਂ ਛੱਡ ਕੇ ਜਦੋਂ ਇਹ ਚੋਰ ਭੱਜਣ ਲੱਗਦੇ ਹਨ, ਜਿਨ੍ਹਾਂ ਚੋਂ ਇੱਕ ਚੋਰ ਨੂੰ ਨਜ਼ੀਰ ਕਾਬੂ ਕਰ ਲੈਂਦਾ ਪਰ ਦੂਜਾ ਭੱਜਣ 'ਚ ਸਫਲ ਹੋ ਜਾਂਦਾ ਹੈ। ਮੌਕੇ ਤੇ ਪਿੰਡ ਦੇ ਜ਼ਿਮੀਂਦਾਰਾਂ ਵੱਲੋਂ ਅਤੇ ਨਜ਼ੀਰ ਵੱਲੋਂ ਪਿੰਡ ਵਾਲਿਆਂ ਨੂੰ ਇਤਲਾਹ ਕੀਤੀ ਜਾਂਦੀ ਹੈ। ਪਿੰਡ ਵਾਲਿਆਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਦੇਖ ਕੇ ਬੜੀ ਹੈਰਾਨੀ ਹੁੰਦੀ ਹੈ ਕਿ ਟੋਰੀ ਚੋਰ, ਇਹ ਚੋਰ ਬੜਾ ਟੋਰੀ ਹੈ, ਨਾਰਥ ਫੇਸ ਦੀ ਜੈਕਟ ਪਾਈ ਹੋਈ ਹੈ ਔਰ ਹੱਥ ਜੋੜ ਕੇ ਖੜਾ ਸਾਰਾ ਇਲਜ਼ਾਮ ਆਪਣੇ ਸਾਥੀ ਤੇ ਪਾ ਦਿੰਦਾ ਹੈ ਕਿ ਉਸ ਦਾ ਸਾਥੀ ਉਸ ਨੂੰ ਬਹਿਲਾ ਕੇ ਨਾਲ ਲੈ ਕੇ ਆਇਆ ਸੀ। ਚੋਰ ਮੰਨਦਾ ਹੈ ਕਿ ਉਸਨੇ ਅਤੇ ਉਸਦੇ ਸਾਥੀ ਨੇ ਬੈਟਰੀਆਂ ਰਾਹੋਂ ਤੋਂ ਕਿਸੇ ਟਾਵਰ ਤੋਂ ਖੋਲੀਆਂ ਸਨ, ਪਰ ਬਾਅਦ ਵਿੱਚ ਪਿੰਡ ਵਿੱਚ ਇਹ ਚਰਚਾ ਹੁੰਦੀ ਹੈ ਕਿ ਚੋਰ ਸ਼ਾਇਦ ਪਿੰਡ ਚੱਕਦਾਨੇ ਖੜੇ ਟਿੱਪਰਾਂ ਤੋਂ ਹੀ ਬੈਟਰੀਆਂ ਲਾ ਕੇ ਲੈ ਕੇ ਆਏ ਸਨ। ਪੁਲਿਸ ਮੌਕੇ ਤੇ ਪੁੱਛਗਿੱਛ ਕਰਦੀ ਹੈ ਤਾਂ ਇੰਨੇ ਨੂੰ ਚੋਰ ਦੇ ਮਾਮੇ ਦਾ ਫੋਨ ਆ ਜਾਂਦਾ ਹੈ ਤੇ ਤਸਵੀਰਾਂ ਰਾਹੀਂ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਚੋਰ ਮਾਸੂਮ ਬਣ ਕੇ ਆਪਣੇ ਮਾਮੇ ਨੂੰ ਦਲੀਲਾਂ ਦਿੰਦਾ ਹੈ ਕਿ ਉਸ ਦਾ ਸਾਥੀ ਉਸ ਨੂੰ ਬਹਿਲਾ ਕੇ ਨਾਲ ਲੈ ਆਇਆ ਕਿ ਚੱਲ ਚੋਰੀ ਕਰਨ ਜਾਣੀ ਹੈ, ਪਰ ਸਾਨੂੰ ਨਹੀਂ ਪਤਾ ਕਿ ਇਹ ਆਪਣੇ ਦੋਸਤ ਨੂੰ ਬਹਿਲਾ ਕੇ ਲੈ ਕੇ ਆਇਆ ਕਿ ਇਸ ਦਾ ਦੋਸਤ ਇਸ ਨੂੰ ਬਹਿਲਾ ਕੇ ਇੱਥੇ ਲੈ ਕੇ ਆਇਆ। ਲੇਕਿਨ ਬਜ਼ੁਰਗਾਂ ਦੀ ਇੱਕ ਗੱਲ ਬਿਲਕੁਲ ਸੱਚੀ ਹੈ ਕਿ ਮਾੜੇ ਕੰਮ ਦਾ ਮਾੜਾ ਨਤੀਜਾ ਤੇ ਮਾੜੇ ਦੇ ਨਾਲ ਵੀ ਜੋ ਰਹਿੰਦਾ ਹੈ ਉਸ ਦੇ ਨਾਲ ਵੀ ਮਾੜਾ ਹੁੰਦਾ ਹੈ। ਦਿਖਾਣੇ ਜੀ ਇੱਕ ਵਾਰੀ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਕਿੱਥੋਂ ਲਿਆਏ ਇਹ ਚੁੱਕ ਕੇ?
ਇਹ ਭਾਜੀ ਰਾਹੋਂ ਤੋਂ ਲਿਆਂਦੀਆਂ ਸੀਗੀਆਂ ਜੀ।
ਆ ਤਾਰਾਂ ਦੀ ਆਵਾਜ਼।
ਹਾਂਜੀ ਹਾਂਜੀ, ਬੜੀ
ਤਾਰਾ ਦਿਓ ਯਾਰ।
ਭਾਜੀ।
ਆ ਇਹਨਾਂ ਕੋਲ ਹੀ ਹੈ ਮੁਲਾਜ਼ਮਾਂ ਕੋਲ।
ਹੁਣ ਦੇਖ ਕਿਹੜੇ ਕਿਹੜੇ ਮੋਟਰ ਕਿੰਨੀਆਂ ਕਿੱਥੋਂ ਲਈ?
ਫੋਨ ਆਉਂਦਾ ਜੀ ਉਹਦੇ ਫੋਨ ਤੇ।
ਇਹ ਰਾਹੋਂ ਤੋਂ ਲਿਆਂਦੀਆਂ ਸੀਗੀਆਂ ਜੀ।
ਰਾਹ ਕੇ
ਉਹਨੂੰ ਫੜਾਓ, ਉਹਦੇ ਨਾਲ ਗੱਲ ਕਰਾਓ ਜੀ।
ਕੱਟੀ ਨਾ।
ਨਹੀਂ ਭਾਜੀ, ਕੱਟਦਾ ਨਹੀਂ।
ਫੋਨ ਲਾ ਕੇ ਸਪੀਕਰ ਨਾਲ ਗੱਲ ਕਰਨੀ, ਮੈਂ ਇਕੱਲਾ ਖੜਾ, ਬੋਲਿਓ ਨਾ ਕੋਈ। ਸਪੀਕਰ ਨਾਲ ਗੱਲ ਕਰਨੀ ਹੈ।
ਚੁੱਪ। ਹੈਲੋ, ਪੈਰੀ ਪੈਣਾ ਮਾਮਾ। ਦਾ ਮਾਮਾ ਇੱਥੇ ਦੂਆ ਸੀਗਾ ਮੁੰਡਾ ਸੀਗਾ, ਚੋਰੀ battery ਕਰਨਾ ਨਾਲ ਲਿਆ ਆ, ਉਹ ਭੱਜ ਗਿਆ ਮੁੰਡਾ। ਮੁੰਡਾ ਸੀਗਾ ਨਾਲ ਲਿਆ ਆ ਚੋਰੀ ਕਰਨ ਨੂੰ ਮੈਨੂੰ, ਉਹ ਆਪ ਭੱਜ ਗਿਆ, ਮੈਨੂੰ ਫਸਾਤਾ। ਪਤਾ ਨਹੀਂ, ਉਹ ਨਾਲ ਲਿਆ ਆ, ਉਹਦੇ ਫਿਲੌਰ ਸੀਗਾ, ਫਿਲੌਰੋਂ ਮੈਨੂੰ ਨਾਲ ਲਿਆ ਆ। ਕਹਿੰਦਾ ਵੀ ਆਪਾਂ ਆਹ ਕੰਮ ਕਰਨਾ ਆ ਤੇ ਕਹਿੰਦਾ ਚੋਰੀ ਕਰਨੀ ਆ, ਬੈਟਰੀਆਂ ਸੀਗੀਆਂ ਚੋਰੀ ਦੀਆਂ। ਹਾਂਜੀ। ਮੈਂ ਇਸ ਟਾਈਮ ਤੇ ਚੱਕਦਾਨੇ ਆ ਜੀ।
ਮੈਂ ਪਾਟ ਕਰ ਗੱਲ ਕਰਾਈ ਮੈਂ ਕੋ ਤੇਰੇ ਨਵੇਂ ਤੋਂ।
ਕਰਾਓ ਕਰਾਓ ਗੱਲ, ਪਤਾ ਲੱਗੇ ਯਾਰ ਘਰਦਿਆਂ ਨੂੰ।
ਨਹੀਂ ਨਹੀਂ ਨਹੀਂ, ਉਹ ਜਦੋਂ ਪਹਿਲਾਂ ਮੈਂ ਹੁਣ ਲੱਗ ਮੋਟਰ ਕਿੰਨੀਆਂ ਮੈਂ ਨਹੀਂ ਕਿਹਦੇ ਕਿ ਲਿਆਈ, ਕਿੱਥੋਂ ਦੇ?
ਦੋ ਜੀ ਰਾਹੋਂ ਤੋਂ ਲਿਆਂਦੀਆਂ ਸੀਗੀਆਂ ਜੀ।
ਰਾਹ ਕਿਹੜੀ ਦੁਕਾਨ ਕਾਹਦੀ ਹੈ?
ਦੁਕਾਨ ਨਹੀਂ ਸੀਗੀ ਜੀ, ਟਾਵਰ ਦੀਆਂ ਸੀਗੀਆਂ ਜੀ।
ਵਧੀਆ।
ਹਾਂਜੀ, ਉਹਦੇ ਮੋਟਰ ਲਗਾ ਕੇ ਇਹਨੂੰ ਫੋਨ ਤਾਂ ਲਾਓ ਜਿਹੜਾ ਗੱਲ ਕਰਦਾ, ਕਿਤੇ ਕੱਟਦਾ ਉਹਨੇ।
ਖੋਲ ਖੋਲ।